ਸ਼ਾਬਾਸ਼ ਏ, ਮੈਂ ਕਿਹਾ ਸੀ ਵੀ ਮੈਂ ਅੰਦਰੋਂ ਆਉਣਾ ਜੇ ਸਿਰ ਸੁਰ ਧੋ ਕੇ, ਤੇ ਮੇਰੇ ਆਉਂਦਿਆਂ ਤੱਕ ਤੇ ਸਾਰਾ ਸੌਦਾ ਸੁਦਾ ਲੈ ਆਇਓ। ਇਹ ਅਜੇ ਵੀ ਉੱਥੇ ਬੈਠਾ। ਛੱਡ ਦੋ, ਛੱਡ ਦੋ ਫੋਨ, ਲੈ ਆਓ ਜਾ ਕੇ ਸੌਦਾ। ਤੁਸੀਂ ਨਾ ਹਿੱਲਿਓ ਇੱਥੋਂ, ਮੈਂ ਹਿਸਾਬ ਲਾ ਲਿਆ ਹੈ।
ਆਪਣੇ ਨਾ ਵਾਲ ਪੂੰਝ ਤੇ ਜਾ ਕੇ ਨਾ ਰਸੋਈ ਵੇਖ ਲੈ ਪਹਿਲਾਂ, ਸਮਾਨ ਲੈ ਆਇਆ।
ਹੈਂ? ਲੈ ਆਏ?
ਜਾ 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 ਕੇ ਚੈੱਕ ਕਰ।
ਇੰਨੀ ਜਲਦੀ? ਮੇਥੀ ਦਾਣਾ ਲਿਆਂਦਾ ਜੇ?
ਉਹ ਨਹੀਂ ਯਾਰ।
ਨਾਰਦਾਨਾ?
ਉਹ ਮਿਲਿਆ ਨਹੀਂ ਆ, ਕੁਝ ਸਮਾਨ ਇਹਦੇ ਵਿੱਚ ਪੂਰਾ ਨਹੀਂ ਹੈਗਾ, ਉਹ ਦੁਕਾਨ ਤੋਂ ਨਹੀਂ ਮਿਲਿਆ, ਕੱਲ ਲੈ ਆਵਾਂਗੇ ਫਿਰ।
ਪਤਾ ਨਹੀਂ ਕਿਹੜੀ ਦੁਕਾਨ ਤੇ ਚੱਲ ਜਾਂਦੇ ਜਿੱਥੇ ਸੌਦਾ ਹੀ ਪੂਰਾ ਨਹੀਂ ਹੁੰਦਾ। ਕਿੰਨੀ ਵਾਰੀ ਕਿਹਾ ਇੱਕੋ ਦੁਕਾਨ ਤੇ ਜਾਇਆ ਕਰੋ ਜਿੱਥੋਂ ਸਾਰਾ ਸੌਦਾ ਮਿਲ ਜੇ। ਕੀ ਫਾਇਦਾ ਹੋਇਆ ਫੇਰ ਅੱਧਾ ਸਮਾਨ ਨਹੀਂ ਹੋਣਾ, ਨਾ ਮੇਰੀ ਗਰੋਸਰੀ ਪੂਰੀ ਹੁੰਦੀ, ਨਾ ਮੇਰਾ ਸੌਦਾ ਪੂਰਾ ਹੁੰਦਾ ਸਾਰਾ ਮਹੀਨਾ। ਕਹਿ ਕਹਿ ਕੇ ਮੈਂ ਅੱਧੀ ਹੋ ਜਾਂਦੀ ਆ। ਲਓ ਜੀ, ਚਾਹ ਪੀਓ। ਕੀ ਸੋਚਣ ਡੇ ਜੇ?
ਕੁਛ ਨਹੀਂ ਯਾਰ।
ਫਿਰ ਵੀ ਦੱਸੋ ਤੇ ਸਹੀ, ਕੀ ਸੋਚਣ ਡੇ ਜੇ?
ਯਾਰ ਤੇਰਾ ਨਾ ਮੇਰੇ ਨਾਲ ਵਿਆਹ ਨਹੀਂ ਹੋਣਾ ਚਾਹੀਦਾ।
ਤੁਹਾਡਾ ਦਿਮਾਗ ਸਹੀ ਆ? ਹੈ? ਕੀ ਕੀ ਕਮੀ ਹੈ ਤੁਹਾਡੇ 'ਚ? ਹੈ? ਚੰਗੇ ਭਲੇ ਤੇ ਵੇਖਦੇ ਜੇ।
ਉਹ ਨਹੀਂ, ਗੱਲ ਉਹ ਨਹੀਂ ਆ ਯਾਰ, ਤੇਰਾ ਵਿਆਹ ਨਾ ਕਿਸੇ ਕਰਿਆਨੇ ਵਾਲੇ ਨਾਲ ਹੋਣਾ ਚਾਹੀਦਾ ਸੀ।
ਕਿਉਂ?
ਘੱਟੋ ਘੱਟ ਤੇਰਾ ਰਾਸ਼ਨ ਤੇ ਪੂਰਾ ਹੁੰਦਾ ਮਹੀਨੇ ਦਾ।
ਸ਼ਾਬਾਸ਼। ਖਲੋ ਜਾਓ, ਚਾਹ ਪਹਿਲਾਂ, ਮੈਂ ਬਾਅਦ ਚ ਪੀਣੀ ਤੁਹਾਡੇ, ਮੈਂ ਰਾਸ਼ਨ ਪੂਰਾ ਕਰਾਉਣੀ। ਫੇਰ ਉਹ ਕਰਿਆਨੇ ਵਾਲੇ ਨਾਲ ਮੇਰਾ ਵਿਆਹ ਕਰਾ ਲਓ। ਕਰਾਉਂਦੀ ਬੜੇ ਚਲਾਕ ਜੇ।